ਸਾਰਿਆਂ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਪ੍ਰਧਾਨ ਸਾਹਿਬ ਦੇ ਆਉਣ ਤੇ ਬਾਰਡਰ ਤੇ ਡੇਰਾ ਬਾਬਾ ਨਾਨਕ ਤੁਸੀਂ ਪਹੁੰਚੇ ਹੋ ਤੇ ਜਹਦਾਰ ਜੀ ਨੇ ਆਪਣੀ ਗੱਲ ਜਿਹੜੀ ਹੈ ਤੁਹਾਡੇ ਸਾਹਮਣੇ ਸਾਰੀ ਡਿਟੇਲ ਰੱਖੀ ਆ ਮੇਰੀ ਇੱਕ ਬੇਨਤੀ ਆ ਕਿ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਹਰ ਆਇਆ ਹਜ਼ਾਰਾਂ ਏਕੜ ਜ਼ਮੀਨ ਪੰਚਾਇਤ ਦੀ ਤੇ ਪੰਚਾਇਤ ਦੀ ਜ਼ਮੀਨ ਕੋਈ 50 ਹਜ਼ਾਰ ਤੇ ਠੇਕੇ ਤੇ ਗਈ ਆ ਕੋਈ 70 ਹਜ਼ਾਰ ਤੇ ਗਈ ਆ ਔਰ ਲੋਕਾਂ ਨੇ ਦੋ-ਦੋ 20-20 25-25 ਹਜ਼ਾਰੋਂ ਤੇ ਖਰਚ ਵੀ ਕੀਤਾ 70-70 80-80 ਹਜ਼ਾਰ ਲੋਕਾਂ ਦਾ ਖਰਚ ਆਇਆ ਤਾਂ ਉਹ ਡੁੱਬ ਗਿਆ ਜਿਹੜੀ ਖਰਾਬ ਹੋਈ ਜ਼ਮੀਨ ਆ ਪੰਚਾਇਤ ਦੀ ਮੈਂ ਉਹਦੀ ਗੱਲ ਕਰਨ ਦਿਆਂ 1200 ਕਿਲਾ ਤੇ ਕੱਲੇ ਤੁਹਾਡੇ ਕਲਾਂੌਰ ਚ ਜਿਹੜੀ ਝੋਨਾ ਸਾਰਾ ਮਾਰਿਆ ਗਿਆ ਇਸੇ ਤੋਂ ਸਾਰਾ 3-400 ਕਿਲਾ ਸਰਾਮਾਂ ਦੀ ਆ ਸਾਡੇ ਗਰਦਾਸਪੁਰ ਦੇ ਲਾਗੇ ਲਾਗੇ 2000 ਦੀ ਆ ਤੇ ਮਤਲਬ 4-500 ਕਿਲਾ ਜ਼ਮੀਨ ਘੱਟ ਤੋਂ ਘੱਟ ਵੀ ਹੋਊਗੀ ਪੰਜਾਬ ਦੇ ਵਿੱਚ ਪੰਚਾਇਤ ਦੀ ਜ਼ਮੀਨ ਜਿਹਦਾ ਮੁਆਵਜ਼ਾ ਸਰਕਾਰ ਨੇ ਲੈ ਲਿਆ ਹੋਇਆ ਤੇ ਫਸਲ ਮਾਰੀ ਗਈ ਆ ਅਸੀਂ ਬੇਨਤੀ ਕਰਦੇ ਆ ਤੇ ਜਦ ਮੁਆਵਜ਼ਾ ਵਾਪਸ ਕਰੋ ਨਹੀਂ ਤੇ ਇੱਕ ਸਾਲ ਲਈ ਆਉਣ ਵਾਲੇ ਸਾਲ ਲਈ ਫਰੀ ਜਿਨ੍ਹਾਂ ਨੇ ਮੁਆਵਜ਼ਾ ਦਿੱਤਾ ਉਹਨਾਂ ਨੂੰ ਫਸਲ ਬੀਜਣ ਦੀ ਆਗਿਆ ਦਿੱਤੀ ਜਾਣੀ ਚਾਹੀਦੀ ਹੈ ਇੱਕ ਨੰਬਰ 2 ਜਿਹੜਾ ਆ 4-4 ਹਜ਼ਾਰ ਜਿਹੜੇ ਬੰਦੇ ਕੁਦਰਤ ਦੀ ਮਾਰ ਨਾਲ ਮਾਰੇ ਗਏ ਆ ਜਾਂ ਜਿਨ੍ਹਾਂ ਦੀਆਂ ਗਈਆਂ ਨੇ ਤੁਸੀਂ ਸ਼ਰਾਬ ਪੀਣ ਵਾਲਿਆਂ ਨੂੰ ਤਾਂ 10-10 ਕਰੋੜ ਦਿੱਤਾ 10-10 ਲੱਖ ਦਿੱਤਾ ਜਿਹੜੇ ਆਪ ਜਿਨ੍ਹਾਂ ਨੇ ਸੁਇਸਾਈਡ ਕੀਤਾ ਮਾਰੀ ਸ਼ਰਾਬ ਪੀ ਕੇ ਤੇ ਜਿਹੜੇ ਬੰਦੇ ਕੁਦਰਤ ਨੇ ਮਾਰੇ ਆ ਤੁਹਾਡੇ ਉਹਨਾਂ ਨੂੰ ਤੁਸੀਂ 4-4 ਲੱਖ ਦੇ ਦਿਓ ਘਟੋ-ਘਟੋ ਉਹਨਾਂ ਦਾ ਵੀ ਮੁਆਵਜ਼ਾ ਜਿਹੜਾ ਉਹ 10-10 ਲੱਖ ਹੋਣਾ ਚਾਹੀਦਾ ਜਿੰਨਾਂ ਦੇ ਜਿਹੜੇ ਆਪਣੇ ਪਰਿਵਾਰ ਦੇ ਜੀਜਾ ਨ ਦੇਖੂਏ ਗਏ। ਸੋ ਬਾਕੀ ਅਸੀਂ ਕਮੇਟੀਆਂ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ ਹਰ ਪਿੰਡ ਦਾ ਨਰੀਖਣ ਕਰਾਂਗੇ ਤੇ ਉਸ ਪਿੰਡ ਦੀ ਜ਼ਮੀਨ ਕਿਰੀ ਦਾ ਨੁਕਸਾਨ ਹੋਇਆ ਉਸ ਪਿੰਡ ਦੇ ਵਿੱਚ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਉੱਥੇ ਜਿਹੜੇ ਬੱਚੇ ਪੜਦੇ ਆ ਉਹਨਾਂ ਦੀ ਕੀ ਹਾਲਤ ਆ ਉਥੋਂ ਦਾ ਮਾਲ ਡੰਗਰ ਕਿੰਨੇ ਦਾ ਨੁਕਸਾਨ ਹੋਇਆ ਇਹ ਸਾਰੀਆਂ ਚੀਜ਼ਾਂ ਦਾ ਕਰਕੇ ਫਿਰ ਅਸੀਂ ਪਾਰਟੀ ਨੂੰ ਰਿਪੋਰਟ ਕਰਾਂਗੇ ਪ੍ਰਧਾਨ ਆਪਣੇ ਨੂੰ ਔਰ ਉਹਦੇ ਹਿਸਾਬ ਦੇ ਨਾਲ ਫਿਰ ਆਸਤੇ ਆਸਤੇ ਜਿਸ ਜਿਸ ਚੀਜ਼ ਦੀ ਜਿਹੜੇ ਪਿੰਡ ਚ ਲੋੜ ਹੋਊਗੀ ਜਿੱਥੇ ਡੀਜ਼ਲ ਦੀ ਲੋੜ ਹੋਊਗੀ ਡੀਜ਼ਲ ਪਹਚਾਵਾਂਗੇ ਜਿੱਥੇ ਖਾਦ ਦੀ ਲੋੜ ਹੋਊ ਖਾਦ ਪਹਚਾਵਾਂਗੇ ਜਿੱਥੇ ਬੀਜਾਂ ਦੀ ਲੋੜ ਹੋ ਬੀਜ ਪਹਚਾਵਾਂਗੇ ਜਿੱਥੇ ਰਿਪੇਅਰ ਮਕਾਨਾਂ ਦੀ ਕਰਨੀ ਉਹ ਕਰਾਂਗੇ ਜਿੱਥੇ ਬੱਚਿਆਂ ਦੀ ਸਕੂਲਾਂ ਵਾਲੇ ਬੱਚਿਆਂ ਦੀ ਗਰੀਬਾਂ ਦੀਆਂ ਕਿਤਾਬਾਂ ਉਹਨਾਂ ਦੀਆਂ ਵਰਦੀਆਂ ਦੀ ਕੋਈ ਲੋੜ ਹੋਊਗੀ ਉਹ ਵੀ ਦੇਾਂਗੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੇ ਵਿੱਚ ਜਿੱਥੇ ਜਿੱਥੇ ਲੋੜ ਹੋਊਗੀ ਜਿੱਥੇ ਕੋਈ ਪਹਚਾਉਣਾ ਹੋਇਆ ਚਾਰਾ ਪਹਚਾਉਣਾ ਹੋਇਆ ਹਾਲੇ ਤੱਕ ਉਹ ਵੀ ਪਹਚਾਵਾਂਗੇ ਔਰ ਸਾਰਾ ਅਸੈਸ ਕਰਕੇ ਅਸੀਂ ਜਿਹੜਾ ਲੋਕਾਂ ਦਾ ਪੈਸਾ ਦਸਾਂ ਨੌ ਦੀ ਕਿਰਤ ਹੈ ਉਹ ਉਹਦਾ ਸਹੀ ਇਸਤੇਮਾਲ ਕਰਾਂਗੇ ਕਿਉਂਕਿ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਸਾਡੇ ਕੋਲ ਤੇ ਕੋਈ ਬਹੁਤ ਲੁੱਟਮਾਰ ਦਾ ਮਾਲ ਹੈ ਨਹੀਂ ਅਸੀਂ ਤਾਂ ਦਸਾਂ-ਨੌਹਾਂ ਦੀ ਕਿਰਤ ਕਰਨ ਵਾਲੇ ਸਧਾਰਨ ਲੋਕ ਸਾਡੇ ਨਾਲ ਆ ਜਿਹੜੇ ਲੋਕਾਂ ਨੂੰ ਅਮਦਰਦੀ ਆ ਉਹਨਾਂ ਨੇ ਪੈਸੇ ਪਾਰਟੀ ਨੂੰ ਦਿੱਤੇ ਆ ਤਾਂ ਅਸੀਂ ਸਾਰੇ ਜਿਹੜੇ ਉਹਨਾਂ ਦਾ ਸਤ ਪ੍ਰਯੋਗ ਕਰਾਂਗੇ ਉਹਨਾਂ ਦੀ ਦੁਰਵਰਤੋਂ ਨਹੀਂ ਕਰਾਂਗੇ ਦੂਜਿਆਂ ਕੋਲ ਤੇ ਪੀਟੀਸੀ ਚੈਨਲ ਵੀ ਨੇ ਕਈ ਕੋ ਜਾ ਉਹਨਾਂ ਦੇ ਕੋਲ ਉਹਨਾਂ ਦੇ ਕੋਲ ਹੋਟਲ ਵੀ ਬੜੇ ਬੜੇ ਵੱਡੇ ਨੇ ਉਹਨਾਂ ਕੋਲ ਸ਼੍ਰੋਮਣੀ ਕਮੇਟੀ ਦਾ ਵੀ ਬੜਾ ਮਾਲ ਆ ਇਸ ਕਰਕੇ ਅਸੀਂ ਉਹਨਾਂ ਨਾਲ ਕੋਈ ਕੰਪੈਰੀਜ਼ਨ ਤਾ ਨਹੀਂ ਕਰ ਸਕਦੇ ਉਹ ਰੌਲਾ ਜਿਆਦਾ ਪਾਉਂਦੇ ਹੁੰਦੇ ਆ ਤਾਂ ਕੰਮ ਘੱਟ ਕਰਦੇ ਹੁੰਦੇ ਆ ਅਸੀਂ ਰੌਲਾ ਪਾਉਣ ਵਾਲੇ ਹੈ ਨਹੀਂ ਅਸੀਂ ਕੰਮ ਕਰਕੇ ਦੱਸਾਂਗੇ ਵੱਡੀ ਕਨਸਿਸਟੈਂਸੀ ਦਾ ਹਿੱਸਾ ਸੀਗਾ ਤੇ ਇਹ ਵੀ ਜਿਹੜਾ ਹੈਗਾ ਇਹ ਅਣਗਹਿਲੀ ਦਾ ਹਿੱਸਾ ਬਹੁਤ ਵੱਡੀ ਅਣਗਹਿਲੀ ਕੀਤੀ ਹੈ ਜਾਂ ਲਾਪਰਵਾਹੀ ਕਹਿ ਤੀ ਕੀਤੀ ਹੈ ਜਿਹੜਾ ਡੈਮ ਪ੍ਰਬੰਧਨ ਹੈ ਚਾਹੇ ਉਹ ਪੌਂਗ ਡੈਮ ਹੈ ਜਾਂ ਪਾਖੜਾ ਬਿਆਸ ਮੈਨੇਜਮੈਂਟ ਜਿਹੜਾ ਬੋਰਡ ਆਪਣਾ ਉਹ ਨੋ ਬ੍ਰਹਮਾ ਚਲਦੇ ਵਿੱਚ ਕਿਉਂਕਿ ਪ੍ਰੋਟੋਕਾਲ ਹੈ ਇੱਕ ਤਾਂ ਕਿ ਉਸ ਪ੍ਰੋਟੋਕਾਲ ਨੂੰ ਲੱਗਦਾ ਕਿ ਤਿੰਨ ਨਾ ਕਿਤੇ ਫਾਲੋ ਜਿਹੜਾ ਹੈ ਉਹ ਨਹੀਂ ਕੀਤਾ ਗਿਆ ਜਿੰਨਾ ਪਾਣੀ ਇਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ ਸੀ ਬਾਰਸ਼ਾਂ ਤੋਂ ਪਹਿਲਾਂ ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ ਕਿ ਕੋਈ ਪਤਾ ਨਹੀਂ ਸੀ ਲੱਗਦਾ ਕਿ ਬਾਰਿਸ਼ ਕਿੰਨੀ ਹੋਣੀ ਹੈ ਕਦੋਂ ਹੋਣੀ ਹੈ ਲੇਕਿਨ ਹੁਣ ਟੈਕਨੋਲੋਜੀ ਦਾ ਜੋਗ ਹੈ ਮੌਸਮ ਵਿਭਾਗ ਹੈ ਉਹਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ ਕਿ ਇਸ ਸਾਲ ਮੌਨਸੂਨ ਜਿਹੜੀ ਹੈ ਕਿਸ ਤਰ੍ਹਾਂ ਦੀ ਰਹਿਣ ਵਾਲੀ ਹੈ ਕਿ ਕਿਸ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ ਤੇ ਇਹਨਾਂ ਨੂੰ ਅਗਾਊਂ ਪ੍ਰਬੰਧ ਕਰਨੇ ਚਾਹੀਦੇ ਸੀ ਕਿ ਅ ਡੈਮਾਦੋਤੋਂ ਪਾਣੀ ਜਿਹੜਾ ਕਾਫੀ ਰਿਲੀਜ਼ ਕਰਨਾ ਚਾਹੀਦਾ ਸੀ ਇਹਨਾਂ ਨੂੰ ਪਤਾ ਸੀ ਬਾਰਿਸ਼ ਹੋਏਗੀ ਤੇ ਪਾਣੀ ਹੋਰ ਆਏਗਾ ਤੇ ਇਹਨਾਂ ਨੂੰ ਕਾਫੀ ਪਾਣੀ ਰਿਲੀਜ਼ ਕਰਨਾ ਚਾਹੀਦਾ ਸੀ ਤੇ ਦੂਜਾ ਪੰਜਾਬ ਸਰਕਾਰ ਜਿਹੜਾ ਜਿਹੜੀ ਸਾਡੀਆਂ ਗਰਾਊਂਡ ਸਟੇਟਾਂ ਨੇ ਤੇ ਜਿਹਦੇ ਵਿੱਚ ਅਸੀਂ ਪੰਜਾਬ ਪੰਜਾਬ ਸਟੇਟ ਹੈ ਤੇ ਇਹਨਾਂ ਨੂੰ ਵੀ ਜਿਹੜਾ ਹੈ ਮੌਸਮ ਵਿਭਾਗ ਵੱਲੋਂ ਜਾਣਕਾਰੀ ਮਿਲੀ ਹੋਣੀ ਹੈ ਕਿ ਇਸ ਵਾਰ ਬਾਰਿਸ਼ ਜਾਂ ਪਹਾੜਾਂ ਦੇ ਵਿੱਚ ਜਾਂ ਸਟੇਟ ਦੇ ਵਿੱਚ ਬਾਰਿਸ਼ ਜਿਹੜੀ ਹੈ ਉਹ ਵੱਧ ਆ ਰਹੀ ਹੈ ਤੇ ਇਹਨਾਂ ਨੂੰ ਡਰੇਨਾਂ ਦੀ ਸਾਫ ਸਫਾਈ ਵੱਲ ਧਿਆਨ ਦੇਣਾ ਚਾਹੀਦਾ ਸੀ ਉਹ ਦਿੱਤਾ ਨਹੀਂ ਗਿਆ ਤੇ ਹੋਰ ਜਿਹੜੇ ਪੁਖਤਾ ਪ੍ਰਬੰਧ ਜਿਹੜੇ ਆ ਉਹ ਨਹੀਂ ਕੀਤੇ ਗਏ ਜਿਹਦਾ ਨਤੀਜਾ ਜਿਹੜਾ ਉਹ ਐਡਾ ਵੱਡਾ ਨੁਕਸਾਨ ਜਿਹੜਾ ਉਹ ਹੋਇਆ ਉਹ ਸਾਨੂੰ ਵਿੜਿਆ ਕੱਲ ਪ੍ਰਧਾਨ ਮੰਤਰੀ ਇਥੇ ਲਾ ਕਰਕੇ ਕਹਿੰਨੇ ਇਸ ਤਰ੍ਹਾਂ ਤੁਸੀਂ ਸੰਤੁਸ਼ਟ ਹੋ ਵੀ ਜਿਹੜਾ ਬਿਲਕੁਲ ਵੀ ਨਹੀਂ ਸਾਡੇ 4 ਲੱਖ ਏਕੜ ਜ਼ਮੀਨ ਪੰਜਾਬ ਦੀ ਜਿਹੜੀ ਹੈ ਉਹ ਖਰਾਬ ਹੋਈ ਹੈ ਤੇ ਹਿਮਾਚਲ ਅਸੀਂ ਸਾਡੇ ਪੈਰਲਲ ਹੈ ਹਿਮਾਚਲ ਹੈ ਹਿਮਾਚਲ ਨੂੰ 1500 ਕਰੋੜ ਦਿੱਤਾ ਠੀਕ ਹੈ ਨੁਕਸਾਨ ਉੱਥੇ ਵੀ ਹੋਇਆ ਪੰਜਾਬ ਜਿਹੜਾ ਹੈ ਉਹ ਵੱਡਾ ਕੰਟ੍ਰਿਬਿਊਟ ਕਰਦਾ ਹੈ ਕੰਟਰੀ ਦੇ ਜੀਡੀਪੀ ਐਗਰੀਕਲਚਰ ਜਿਹੜੀ ਸਾਡੀ ਜੀਡੀਪੀ ਉਹਦੇ ਵਿੱਚ ਕਹਦਗੇ ਕਿ 4.88 ਲੱਖ ਕਰੋੜ ਰੁਪਈਆ ਜਿਹੜਾ ਹੈ ਪੂਰੇ ਹਿੰਦੁਸਤਾਨ ਤੋਂ ਖੇਤੀ ਚੋਂ ਆਉਂਦਾ ਹੈ ਤੇ 68320 ਕਰੋੜ ਕੱਲਾ ਪੰਜਾਬ ਦਿੰਦਾ ਹੈ ਮਤਲਬ 14% ਬਣਦਾ ਹੈਗਾ ਤੇ ਇਥੇ ਜੇ ਝਾੜ ਵੱਧ ਹੁੰਦਾ ਹੈ ਕਿल्ले ਮਗਰ ਜੇ ਅਸੀਂ ਮਾਣਾਂ ਦੇ ਕਰੀਬ 90 ਮਣ ਦੇ ਕਰੀਬ ਝਾੜ ਹੁੰਦਾ ਤੇ ਖਰਚੇ ਵੀ ਬਹੁਤ ਜ਼ਿਆਦੇ ਹੁੰਦੇ ਆ ਇਹ ਜਿਹੜੀਆਂ ਦੂਜੀਆਂ ਸਟੇਟਾਂ ਉੱਥੇ ਹੁਣ ਜੇ ਝਾੜ ਜਿਹੜਾ ਹੈਗਾ 10 ਮਾਣ ਹੁੰਦਾ ਤੇ ਖਰਚਾ ਵੀ ਜਿਹੜਾ ਹੈ ਉਹ 1000 2000 ਹੀ ਹੁੰਦਾ ਹੈਗਾ ਤੇ ਇਹ ਜਦੋਂ ਰਾਹਤ ਦਿੰਦੇ ਆ ਤੇ ਉਦੋਂ ਇਹ ਜਿਹੜੀਆਂ ਦੂਜੀਆਂ ਸਟੇਟਾਂ ਦੀਆਂ ਉਹਨੂੰ ਦੇਖ ਲੈਂਦੇ ਆ ਕਿ 10 ਮਾਣ ਝਾੜ ਹੈ ਤੇ 1000 10000 ਖਰਚਾ ਹੈ ਇਸ ਕਰਕੇ 5-7000 ਰੁਪਏ ਦੇ ਦੋ ਪਰ ਪੰਜਾਬ ਦੇ ਵਿੱਚ ਜਿਹੜਾ ਹੈਗਾ ਇਹ ਤੇ ਝਾੜ ਬਹੁਤ ਜ਼ਿਆਦਾ ਹੈ ਤੇ ਖਰਚੇ ਵੀ ਬਹੁਤ ਜ਼ਿਆਦਾ ਹੈ ਤੇ ਉਸ ਹਿਸਾਬ ਦੇ ਨਾਲ ਜਿਹੜਾ ਹੈ ਇਹ 1600 ਕਰੋੜ ਰੁਪਏ ਜਿਹੜਾ ਬਿਲਕੁਲ ਮਾਈਨਰ ਹੈ ਜਿੰਦਰ ਜੀ ਤੁਸੀਂ ਇਸ ਗੰਧੀ ਹੋ ਕਿ ਸੈਂਟਰ ਸਰਕਾਰ ਦੀ ਜਾਂ ਜਿਹੜੀ ਮਿਹਰਦਾ ਸਰਕਾਰ ਦੀ ਕੋਈ ਤਸਰ ਆਪਸ ਦੇ ਵਿੱਚ ਜਾਂ ਉਹਦਾ ਵੀ ਨਿਖਾਨ ਜਿਹੜਾ ਵਾ ਜੇ ਚੱਲਣਾ ਪਿਆ ਪੰਜਾਬੀ ਨੂੰ ਇਸ ਰੂਪ ਚੋਂ ਇਹ ਘੱਟ ਨਹੀਂ ਸੈਂਟਰ ਤੇ ਪੰਜਾਬ ਸਰਕਾਰ ਦਾ ਕੋਰਿਲੇਸ਼ਨ ਹੋਣਾ ਬੜਾ ਜ਼ਰੂਰੀ ਹੈ ਜਿਹੜਾ ਮੈਨੂੰ ਲੱਗਦਾ ਕਿ ਘਾਟ ਹੈ ਕਿਤੇ ਨਾ ਕਿਤੇ ਕੋਰਲੇਸ਼ਨ ਦੀ ਜਿਹੜੀ ਆ ਉਹ ਘਾਟ ਹੈ ਅ ਜਾਂ ਕਹਿ ਦੋ ਕਿ ਈਗੋ ਐ ਪ੍ਰੋਬਲਮ ਹੈਗੀ ਇਹ ਵੱਡੀ ਈਗੋ ਪ੍ਰੋਬਲਮ ਹੈਗੀ ਆ ਜਿਹਦਾ ਖਮਿਆਜ਼ਾ ਪੰਜਾਬ ਉੱਤੇ ਰਿਹਾ ਹੈ ਕਾਲੀਗਲ ਬਸ ਨੇ ਕਿਵੇਂ ਹੋ ਗਿਆ ਵੰਡਨੇ ਛੜਿਆ ਪਾਤੋ ਸਾਹਿਬ ਦਿੰਦੇ ਲੋਕ ਨੂੰ ਪੈਸੇ ਨਕਦ ਦਿੰਦੇ ਨੇ ਤੇ ਉਹਨਾਂ ਕੋਲੇ ਜਿਆਦੇ ਹੈ ਜੀ ਤੇ ਵੰਡ ਰਹੇ ਹੈ ਜੀ ਤੁਸੀਂ ਵੰਡ ਰਹੇ ਤੇ ਅਹੀਂ ਕਿਹੜਾ ਸਰਮਾਇਦਾਰਾਂ ਜੀ ਜਾਂ ਸਾਡੇ ਕੋਲ ਕਿਹੜਾ ਮਤਲਬ ਹੋਟਲਾਂ ਦਾ ਤੇ ਦੂਜਾ ਤੀਜਾ ਦਾ ਪੈਸਾ ਹੈਗਾ ਜੀ ਸਾਡੇ ਕੋਲੇ ਤਾਂ ਅਸੀਂ ਜਿਹੜਾ ਪਾਰਟੀ ਵਰਕਰਾਂ ਤੋਂ ਇਕੱਠਾ ਕੀਤਾ ਉਹ ਹੀ ਹੈ ਜੀ ਕਿ ਕਿਸਾਨਾਂ ਦੀ ਮਦਦ ਕਰ ਰਹੇ ਲੱਗਦੇ ਦੇਗੇ ਜੀ ਠੀਕ ਹੈ ਲੈ ਲੈਣੀ ਚਾਹੀਦੀ ਹੈ ਕਿਸਾਨਾਂ ਨੂੰ ਕਿਉਂਕਿ ਉਹ ਜਿਆਦਾ ਪੈਸਾ ਹੋਟਲਾਂ ਦਾ ਅਗਰ ਜਿਹੜਾ ਗੁਰਬਾਨੀ ਵਿੱਚ ਜਾ ਰਹੀ ਹੈ ਪੀਟੀਸੀ ਚੈਨਲ ਰਾਹੀਂ ਵਿਦੇਸ਼ਾਂ ਤੋਂ ਉਹ ਪੈਸਾ ਹੈ ਲੈ ਲੈਣਾ ਚਾਹੀਦਾ ਲੋਕਾਂ ਨੂੰ ਠੀਕ ਹੈ ਨਹੀਂ ਜਿਹੜਾ ਨਿੰਦੇ ਡਿਲੇ ਹੋ ਗਿਆ ਪੰਜਾਬ ਨੂੰ ਲੈ ਕੇ ਵਿਤਕਰੇ ਦੀ ਗੱਲ ਹੋ ਰਹੀ ਹੈ ਇਸ ਬਾਰੇ ਵਿਤਮੇ ਬਾਰੇ ਵੀ ਸਿਆਸਤ ਹੋ ਰਹੀ ਹੈ ਕਿਹਨਾਂ ਮੈਨੂੰ ਪਹਿਲਾਂ ਤਾਂ ਪੰਜਾਬ ਰੋਲਾ ਪਾਉਂਦਾ ਸੀ ਹੁਣ ਤਾਂ ਪੂਰੀ ਦੁਨੀਆ ਨੇ ਦੇਖ ਲਾ ਕਿ ਵਾਕਈ ਪੰਜਾਬ ਦੇ ਨਾਲ ਜਿਹੜਾ ਵਿਤਕਰਾ ਜਿਹੜਾ ਹੈ ਉਹ ਹੁੰਦਾ ਆਇਆ ਔਰ ਅੱਜ ਵੀ ਐਤਕੇ ਵੀ ਵਿਤਕਰਾ ਹੋ ਜਾਏਗਾ 1600 ਕਰੋੜ ਰੁਪਇਆ ਜਿਹੜੀ ਰਾਸ਼ੀ ਦਿੱਤੀ ਗਈ ਹੈ ਜੇ 1700 ਪਿੰਡਾਂ ਦਾ ਨੁਕਸਾਨ ਹੋਇਆ 1700 ਪਿੰਡਾਂ ਦਾ ਜਿਹੜਾ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਵੀ ਬਰਬਾਦ ਹੋਇਆ ਤੇ ਇਹਦੇ ਹਿਸਾਬ ਨਾਲ ਇੱਕ ਪਿੰਡ ਨੂੰ ਜਿਹੜਾ ਅਸੀਂ 90 ਲੱਖ ਰੁਪਇਆ ਬਣਦਾ ਤੇ ਮੈਨੂੰ ਲੱਗਦਾ ਕਿ ਪਿੰਡਾਂ ਦੀ ਸੜਕ ਜਿਹੜੀ ਹੈ ਨਾ ਅਸੀਂ 90 ਲੱਖ ਰੁਪਏ ਦੇ ਵਿੱਚ 1 ਕਿਲੋਮੀਟਰ ਵੀ ਨਹੀਂ ਬਣਦੀਗੀ ਮੁਕੰਮਲ ਹੁੰਦੀ ਤੇ ਇੰਨਾ ਵੱਡਾ ਸੜਕਾਂ ਦਾ ਜਿਹੜਾ ਟੁੱਟ ਭੱਜ ਹੋਈ ਐ ਸਕੂਲਾਂ ਦੀ ਟੁੱਟ ਭੱਜ ਹੋਈ ਐ ਲੋਕਾਂ ਦੇ ਘਰਾਂ ਦੀ ਟੁੱਟ ਭੱਜ ਹੋਈ ਐ ਦੁਕਾਨਾਂ ਦੀ ਟੁੱਟ ਭੱਜ ਹੋਈ ਐ ਕਾਰੋਬਾਰਾਂ ਦੀ ਹੋਈ ਐ ਕਿਸਾਨ ਕਿਸਾਨ ਪਰਿਵਾਰਾਂ ਦੇ ਘਰਾਂ ਦਾ ਜਿਹੜਾ ਨੁਕਸਾਨ ਹੋਇਆ ਐ ਇਹ ਕਿੰਨਾ ਮਤਲਬ ਨੁਕਸਾਨ ਹੈ ਤੇ ਉਹਦੇ ਮੁਕਾਬਲੇ ਤਾਂ 1600 ਕਰੋੜ ਨਹੀਂ ਆ ਕੁਝ ਵੀ ਨਹੀਂ ਤੁਸੀਂ ਜਿਹੜੀ ਆਪਣੀ ਪਾਰਟੀ ਦਾ ਸ਼ਾਇਦ ਮੰਤਰੀ ਸਾਹਿਬ ਨੇ ਕਿਹਾ ਜੀ ਮੈਂ ਕਿਹਾ ਜੀ 100 100 ਲੱਖ ਘਟਾ 100 100 ਤੇ ਮੋਦੀ ਜੀ ਕਹਿੰਦੇ ਆਪਕੋ ਕਾ ਹਿੰਦੀ ਨਹੀਂ ਆਤੀ ਹੋਗਾ ਤਾਂ ਮੇਰੀ ਰਿਸਰਚ ਕੀਤੀ ਪੰਜਾਬ ਕਦਰ ਮਿਲਦਾ ਨਹੀਂ ਨਹੀਂ ਤਾਂ ਇਸ ਤਰ੍ਹਾਂ ਦੀ ਸਲਮਾਨ ਜੰਗ ਭਾਸ਼ਾ ਜਿਹੜੀ ਹੈ ਜੇ ਮੈਨੂੰ ਨਹੀਂ ਪਤਾ ਕਿ ਇਸਤੇਮਾਲ ਹੋਈ ਹੈ ਕਿੰਨੀ ਹੋਈ ਪਰ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੈ ਇੱਕ ਮੰਤਰੀ ਹੈ ਤੇ ਦੋਨਾਂ ਦਰਮਿਆਨ ਨਹੀਂ ਭਾਸ਼ਾ ਜਿਹੜੀ ਹੈ ਉਹ ਬਲੀ ਪੋਲਿਟਿਕਲੀ ਬੜੀ ਇੱਜ਼ਤ ਵਾਲੀ ਹੋਣੀ ਚਾਹੀਦੀ ਹੈ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਡਾਟੇ ਜਿਹੜੀਆਂ ਕਲੈਕਟ ਕੀਤੇ ਜਾਣ ਸਾਡੇ ਵਲੰਟੀਅਰ ਸਾਡੇ ਵਰਕਰਸ ਡਾਟੇ ਇਕੱਠੇ ਕਰ ਰਹੇ ਆ ਤੇ 10 ਕਰੋੜ ਰੁਪਇਆ ਰਕੜਾ ਸਾਹਿਬ ਨੇ ਅਨਾਉਂਸ ਕੀਤਾ ਹੈ ਸਾਡੀ ਪਾਰਟੀ ਵੱਲੋਂ ਉਹਦਾ ਵੀ ਜਿਹੜਾ ਵੰਡਣ ਕੀਤਾ ਜਾਊਗਾ ਰਵੀਂਦਰ ਸਿੰਘ ਸਾਡੀ ਪਾਰਟੀ ਦੇ ਵਿੱਚ ਨੇ ਚੰਡੀਗੜ੍ਹ ਤੋਂ ਉਹਨਾਂ ਨੇ ਵੀ ਸਾਨੂੰ ਕਾਫੀ ਪੈਸਾ ਦੇਣ ਦਾ ਜਿਹੜਾ ਹੈ ਵਚਨ ਕੀਤਾ ਹੈ ਤਾਂ ਅਸੀਂ ਚਾਹੁੰਦੇ ਕਿ ਡਾਟੇ ਕਲੈਕਟ ਕਰਕੇ ਇਹ ਨੁਕਸਾਨ ਦੀ ਪਰਪਾਈ ਜਿਹੜੀ ਹੈ ਇਹ ਕੀਤੀ ਜਾਏ ਔਰ ਲੰਬਾ ਸਮਾਂ ਇਸ ਸਵਾਵਾਵਾਂ ਜਾਰੀ ਰੱਖੀਏ ਜਨ ਜਿੰਨਾ ਚਿਰ ਪਰਿਵਾਰ ਜਿਹੜੇ ਹੈ ਉਹ ਉਠਣੀ ਖੜਉਂਦੇ ਆ ਆਤਮ ਨਿਰਭਰ ਨਹੀਂ ਹੋ ਜਾਂਦੇ ਤਾਂ ਉਹਦੇ ਲਈ ਅਸੀਂ ਜਿਵੇਂ ਹੁਣ ਡੀਜ਼ਲ ਦੀ ਲੋੜ ਪਈ ਗਈ 1 ਲੱਖ ਲੀਟਰ ਡੀਜ਼ਲ ਜਿਹੜਾ ਹੈ ਅਸੀਂ ਦੇਣ ਦਾ ਜਿਹੜਾ ਹੈਗਾ ਉਹ ਮਤਲਬ ਪਾਇਆ ਇੱਕ ਲੱਖ ਡੀਜ਼ਲ ਜਿਹੜਾ ਦੇਣਾ ਚਾਹੀਦਾ ਲੀਟਰ ਇਸ ਤੋਂ ਇਲਾਵਾ ਜਿਹੜੇ ਘਰਾਂ ਦੀ ਟੁੱਟ ਭੱਜ ਹੋਈ ਹੈ ਉਹਦੀ ਮੁਰੰਮਤ 'ਚ ਵੀ ਆਪਦਾ ਬਣਦਾ ਜੁਰੂਰਦਾਨ ਪਾਉਣਾ ਚਾਹੀਦਾ ਮੈਂ ਪਹਿਲਾਂ ਕਹਿ ਦਿਆਂ ਕਿ ਅਸੀਂ ਤਾਂ ਵਰਕਰਾਂ ਤੋਂ ਇਕੱਠੇ ਕਰਨੇ ਨੇ ਪੈਸੇ ਜਿਹੜੇ ਸਾਡੇ ਵਰਕਰਸ ਨੇ ਜਾਂ ਜਿਹੜੇ ਸਾਡੇ ਉਹਨਾਂ ਤੋਂ ਅਸੀਂ ਇਕੱਠੇ ਕਰਕੇ ਅਸੀਂ ਸਹਿਯੋਗ ਦੇਣਾ ਹੈ ਕੋਈ ਅਸੀਂ ਰਾਜੇ ਨਹੀਂ ਕੋਈ ਅਸੀਂ ਸਰਮਾਇਦਾਰ ਨਹੀਂ ਅਕਾਲਪੁਰਖ ਨੇ ਜਿੰਨੀ ਸਾਨੂੰ ਝੋਲੀ ਸੇਵਾ ਪਾਈ ਹੈ ਸਮਰੱਥਾ ਪਾਈ ਹੈ ਉਹਦੇ ਮੁਤਾਬਕ ਅਸੀਂ ਅੱਗੇ ਸੇਵਾ ਕਰਾਂਗੇ